18ਵੀਂ ਸਦੀ ਦੇ ਪੁਰਾਤਨ ਸਿੱਖਾਂ ਤੇ ਅੱਜ ਦੇ ਸਿੱਖਾਂ ਦੇ ਵਿੱਚ ਕੀ ਅੰਤਰ ਆ? ਉਸ ਵੇਲੇ ਦੇ ਜੋ ਪੰਜ ਪਿਆਰੇ ਸਨ, ਜਥੇਦਾਰ ਸਾਹਿਬਾਨ ਸਨ ਜਾਂ ਸਿੱਖ ਸਨ, ਉਹਨਾਂ ਦੇ ਕਿਹੋ ਜਿਹੇ ਕਿਰਦਾਰ ਸੀ, ਉਹਨਾਂ ਦੇ ਕਿਹੜੇ ਗੁਣ ਸੀ ਜੋ ਅੱਜ ਦੇ ਸਿੱਖਾਂ ਦੇ ਵਿੱਚ ਅਲੋਪ ਹੁੰਦੇ ਜਾ ਰਹੇ ਨੇ? ਆਖਰ ਇਹ ਪਾਤਸ਼ਾਹੀ ਦਾਅਵਾ ਕੀ ਆ ਤੇ ਇਹਦੇ ਅਸਲ ਅਰਥ ਕੀ ਨੇ? ਸਰਦਾਰ ਨਿਬਾਹੂ ਸਿੰਘ ਦੀ ਕਿਹੜੀ ਇੱਕ ਗਲਤੀ ਕਰਕੇ 30 ਤੋਂ 35 ਹਜ਼ਾਰ ਸਿੱਖ ਜਿਹੜੇ ਆ ਛੋਟੇ ਘੱਲੂਘਾਰੇ 'ਚ ਸ਼ਹੀਦ ਹੋ ਜਾਂਦੇ ਆ? ਕਿਹੜੇ ਦੋ ਸਿੱਖਾਂ ਦੇ ਕਰਕੇ ਸਰਦਾਰ ਬਘੇਲ ਸਿੰਘ ਤੇ ਸਰਦਾਰ ਤਾਰਾ ਸਿੰਘ ਵਾਂ ਦੀ ਸ਼ਹੀਦੀ ਹੁੰਦੀ ਆ? ਨਵਾਬ ਕਪੂਰ ਸਿੰਘ ਜੀ ਦੀ ਉਹ ਕਿਹੜੀ ਗਲਤੀ ਸੀ ਜਿਹਦੇ ਕਰਕੇ ਉਹਨਾਂ ਨੂੰ ਲੁੱਟ ਦਾ ਸਾਰਾ ਸਮਾਨ ਵਾਪਸ ਕਰਨਾ ਪੈ ਗਿਆ ਸੀ ਵਪਾਰੀ ਨੂੰ? ਪਹਿਲੀ ਵਾਰੀ ਸਰਬੱਤ ਖਾਲਸਾ ਕਦੋਂ ਬੁਲਾਇਆ ਗਿਆ ਸੀ ਤੇ ਉਸ ਸਰਬੱਤ ਖਾਲਸੇ ਦੇ ਵਿੱਚ ਕਿਹੜੇ ਫੈਸਲੇ ਲਏ ਗਏ ਸਨ? ਆਪਾਂ ਅਕਸਰ ਇੱਕ ਗੱਲ ਕਰਦੇ ਹਾਂ ਕਿ ਜੋ ਪੁਰਾਤਨ ਸਿੱਖ ਸਨ ਉਹ ਬਹੁਤ ਵਧੀਆ ਸਨ, ਕਿਉਂਕਿ ਉਹ ਨਿਆਂ ਪਸੰਦ ਸਨ, ਉਹ ਦਲੇਰ ਸਨ, ਬਹਾਦਰ ਸਨ, ਲੋਕ ਉਹਨਾਂ ਤੇ ਭਰੋਸਾ ਕਰਦੇ ਸੀ। ਸਿੱਖਾਂ ਨੂੰ ਵੀ ਆਪਣੇ ਗੁਰੂ ਤੇ ਭਰੋਸਾ ਸੀ, ਉਹਨਾਂ ਸਿੱਖਾਂ ਨੂੰ ਲੜ ਕੇ ਮਰ ਕੇ ਸ਼ਹੀਦ ਹੋਣ ਦਾ ਪੂਰਾ ਚਾਅ ਰਹਿੰਦਾ ਸੀ। ਪਰ ਅੱਜ ਦੇ ਸਿੱਖਾਂ ਦੇ ਵਿੱਚ ਇਹ ਗੱਲ ਕਿਤੇ ਨਾ ਕਿਤੇ ਅਲੋਪ ਹੋ ਗਈ ਆ। ਹੁਣ ਅੱਜ ਦੇ ਸਿੱਖ ਪੁਰਾਤਨ ਸਿੱਖਾਂ ਵਰਗੇ ਨਹੀਂ ਰਹੇ। ਇਹਦੇ ਪਿੱਛੇ ਦੀ ਕੀ ਵਜ੍ਹਾ ਆ, ਇਹਦਾ ਕੀ ਕਾਰਨ ਆ? ਇਹ ਸਭ ਨੂੰ ਸਮਝਣ ਵਾਸਤੇ ਮੈਂ ਇਤਿਹਾਸ ਦੀਆਂ ਦੋ ਤਿੰਨ ਸਾਖੀਆਂ ਦੇ ਹਵਾਲੇ ਦੇ ਕੇ ਇੱਕ ਪੂਰੀ ਵੀਡੀਓ ਬਣਾਈ ਆ, ਜਿਹਦਾ ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਵਿੱਚ ਨਜ਼ਰ ਆ ਰਿਹਾ ਹੋਊਗਾ। ਇਹਦੇ ਤੇ ਕਲਿੱਕ ਕਰਕੇ ਤੁਸੀਂ ਪੂਰੀ ਵੀਡੀਓ ਦੇਖ ਸਕਦੇ ਜੇ, ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਦੂਜਿਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ।